ਆਮ ਪਾਰਟੀ ਦਾ ਜੀ ਜ਼ੀਰੋ ਹੋ ਗਈ, ਕਾਂਗਰਸ ਨੂੰ ਵੋਟ ਪਾਉਣੀ, ਕਾਂਗਰਸ ਨਹੀਂ ਪਾਉਣੀ।
ਭਾਜਪਾ ਨੂੰ ਤਾਂ ਵੈਸੇ ਹੀ ਲਾਇਕ ਨਹੀਂ ਕਰਦੇ ਪੰਜਾਬ 'ਚ ਲੋਕ।
ਪਰ ਸਾਡੇ ਬਾਬੇ ਦਾਦੇ ਕਾਂਗਰਸ 'ਚ ਲੰਘ ਗਏ, ਅਸੀਂ ਵੀ ਕਾਂਗਰਸ। ਆਮ ਪਾਰਟੀ ਬਹੁਤ ਵਧੀਆ ਪਾਰਟੀ ਆ, ਪਰ ਅਸੀਂ ਕੱਟੜ ਕਾਂਗਰਸ। ਚੰਨੀ ਨੇ ਕੰਮ ਵਧੀਆ ਕਰੇ ਆ, ਕੋਈ ਮਾੜਾ ਕੰਮ ਨਹੀਂ ਕਰਿਆ ਚੰਨੀ ਨੇ। ਵਧੀਆ ਸਰਕਾਰ ਆਈ ਹੈ ਚੰਨੀ, ਜਿੰਨਾ ਟਾਈਮ ਰਹੀ ਆ ਬਹੁਤ ਵਧੀਆ ਰਹੀ। ਜੀਪੀ ਚਲੇਗਾ ਜਾਣ ਤੋਂ ਕੋਈ ਚੱਕਰ ਨਹੀਂਗਾ, ਕੋਈ ਚੱਕਰ ਨਹੀਂਗਾ।
ਹਾਂਜੀ, ਅੱਛਾ ਜੀ। ਹੂੰ।
ਅਸੀਂ ਜੀਪੀ ਮਗਰ ਨਹੀਂ ਜਾਣਾ, ਅਸੀਂ ਪਾਰਟੀ ਮਗਰੇ ਜਾਣਾ।
ਇਸੇ ਵੀ ਕਾਂਗਰਸੀ ਬੰਦੇ ਕਾਂਗਰਸ ਨੂੰ ਵੋਟ ਪਾਉਣੀ। ਚੁਹੱਤਰ ਸਾਲ ਦੀ ਉਮਰ ਹੋ ਗਈ, ਅਸੀਂ ਕਾਂਗਰਸ ਕੱਟੜ ਕਾਂਗਰਸੀ ਹਾਂ ਅਸੀਂ ਜੀ, ਜਿੱਦੇ ਹੀ ਕਾਂਗਰਸੀ ਹਾਂ। ਸਾਨੂੰ ਕਾਂਗਰਸ ਦੇ ਕੰਮ ਹੀ ਪਸੰਦ ਹੈ।
ਲੋਕ ਸਭਾ ਚੋਣਾਂ ਦੇ ਵਿੱਚ ਜੀ ਤੁਸੀਂ ਕਿਹੜੀ ਪਾਰਟੀ ਦਾ ਸਮਰਥਨ ਕਰ ਰਹੇ ਹੋ ਇਸ ਵਾਰ?
ਅਸੀਂ ਕਾਂਗਰਸ ਪਾਰਟੀ ਦਾ।
ਅੱਛਾ ਜੀ, ਕਿਉਂ?
ਹਾਂਜੀ, ਅਸੀਂ ਜੀ ਜਿੱਦੇ ਹੀ ਕਾਂਗਰਸੀ ਹਾਂ ਅਸੀਂ, ਤੇ ਇੰਨੀ ਉਮਰ ਹੋ ਗਈ ਜੀ, ਅਸੀਂ ਕਾਂਗਰਸ ਨੂੰ ਵੋਟ ਪਾਉਣੀ, ਕਾਂਗਰਸ ਨਹੀਂ ਪਾਉਣੀ ਹੈ।
ਨਹੀਂ ਤੁਸ ਇੱਕ ਨਹੀਂ, ਹੋਰ ਪਾਰਟੀਆਂ ਦੇ ਕੰਮ ਨਹੀਂ ਤੁਹਾਨੂੰ ਪਸੰਦ ਆਏ?
ਨਾ ਜੀ ਨਾ, ਬਿਲਕੁਲ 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 ਨਹੀਂ ਆਏ।
ਅੱਛਾ ਜੀ। ਨਹੀਂ, ਆਮ ਆਦਮੀ ਪਾਰਟੀ ਕਹਿੰਦੀ ਅਸੀਂ ਕੰਮ ਕਰ ਰਹੇ ਹਾਂ, ਅਹ ਸੁਖਬੀਰ ਬਾਦਲ ਪੰਜਾਬ ਬਚਾਉਂਦਾ ਫਿਰਦਾ ਹੈ।
ਨਾ ਜੀ ਨਾ, ਨਾ ਬਿਲ ਨਾ ਜੀ ਨਾ, ਨਾ ਨਾ। ਆਮ ਪਾਰਟੀ ਦਾ ਜੀ ਜ਼ੀਰੋ ਹੋ ਚੁੱਕੇ।
ਹੂੰ।
ਲੋਕ ਲੱਗੇ ਸੀ ਮਗਰ ਬਹੁਤ ਵਧੀਆ ਤਰੀਕੇ ਨਾਲ,
ਪਤਾ ਕੀ ਹੈ ਜੀ, ਹੁਣ
ਹਾਂਜੀ।
ਪਰ ਲੋਕ ਵਧੀਆ ਤਰੀਕੇ ਨਾਲ ਲੱਗੇ ਸੀ ਮਗਰ,
ਤੋਂ ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਜੇ ਤੁਹਾਨੂੰ ਦੱਸਾਂ ਵੀ
ਹੂੰ।
ਹੁਣ ਲੋਕ ਦੁਖੀ ਨੇ।
ਚੰਗਾ ਲੱਗਦਾ ਸੀ।
ਹੂੰ।
ਆਮ ਪਾਰਟੀ ਦੇ ਜੇ ਸਾਡਾ ਇੰਨਾ ਖਾਸ ਬੰਦਾ, ਸਾਡਾ ਬਹੁਤ ਹੀ ਖਾਸ ਬੰਦਾ ਹੈ, ਤੇ ਕੋਈ ਵੀ ਕਿਸੇ ਦਾ ਮਿੱਤਰ ਨਹੀਂ।
ਹੂੰ।
ਇਸੇ ਵੀ ਕਾਂਗਰਸੀ ਬੰਦੇ ਕਾਂਗਰਸ ਨੂੰ ਵੋਟ ਪਾਉਣੀ। ਨਾ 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 ਨਾ
ਨਹੀਂ, ਜਿਹੜੀ ਇੱਕ ਆਏ ਆ ਵੀ ਤੁਹਾਨੂੰ ਊਂ ਪਸੰਦ ਹੈ ਕਿ ਕੰਮ ਪਸੰਦ ਨੇ ਕਾਂਗਰਸ ਦੇ, ਕੀ ਚੱਕਰ ਕੀ ਹੈ?
ਨਾ, ਸਾਨੂੰ ਨਹੀਂ ਕਾਂਗਰਸ ਦੇ, ਸਾਨੂੰ ਕਾਂਗਰਸ ਦੇ ਕੰਮ ਹੀ ਪਸੰਦ ਹੈ।
ਕੰਮ ਵੀ ਪਸੰਦ ਨੇ ਸਾਨੂੰ।
ਹੂੰ।
ਜਿਹਦਾ ਸਾਨੂੰ ਚੁਹੱਤਰ ਸਾਲ ਦੀ ਉਮਰ ਹੋ ਗਈ, ਅਸੀਂ ਕਾਂਗਰਸ ਕੱਟੜ ਕਾਂਗਰਸੀ ਹਾਂ ਜੀ।
ਜਿੰਨੀਆਂ ਸਾਡੇ ਗਰੀਬ ਆਦਮੀ ਨੇ ਪਹਿਲਾਂ ਜਿੰਨੀਆਂ ਗਰੀਬ ਆਦਮੀਆਂ ਪਹਿਲਾਂ ਨੌਕਰੀਆਂ ਦਿੱਤੀਆਂ, ਉਹ ਕਾਂਗਰਸ ਪਾਰਟੀ ਨੇ ਦਿੱਤੀਆਂ, ਜਿੰਨੀਆਂ ਸਹੂਲਤਾਂ ਉਹਨਾਂ ਨੇ ਦਿੱਤੀਆਂ ਸਾਨੂੰ।
ਹੂੰ। ਅੱਛਾ ਜੀ।
ਇਹਨਾਂ ਜਿਹੜੀਆਂ ਪਾਰਟੀਆਂ ਹੋਰ ਤਾਂ ਕਿਸੇ ਤੇ ਵੀ ਸਹੂਲਤ ਨਹੀਂ ਮਿਲੀ।
ਬਸ।
ਭਾਜਪਾ ਨੂੰ ਤਾਂ ਵੈਸੇ ਹੀ ਲਾਇਕ ਨਹੀਂ ਕਰਦੇ ਪੰਜਾਬ 'ਚ ਲੋਕ।
ਨੋ, ਨੋ, ਬਿਲਕੁਲ ਨਹੀਂ।
ਹੂੰ।
ਇਹਨਾਂ ਨੇ ਦੰਗੇ ਕਰਾ ਕੇ ਰੱਖਿਆ ਦਿੱਲੀ ਇੰਨੇ, ਸ਼ੰਭੂ ਬਾਰਡਰ ਤੇ ਹੁਣ ਵੀ ਹੋ ਰਿਹਾ ਇਕੱਠ, ਕੁਛ ਨਹੀਂ ਕਰ ਰਹੇ।
ਹੂੰ। ਹੂੰ। ਮਤਲਬ ਆਮ ਆਦਮੀ ਪਾਰਟੀ ਵੱਲੋਂ ਨਹੀਂ ਝੁਕਾਓ ਤੁਹਾਡਾ?
ਨਾ ਨਾ ਨਾ, ਬਿਲਕੁਲ ਨਹੀਂ।
ਨਹੀਂ ਨਹੀਂ, ਸਾਡਾ ਨਹੀਂ ਝੁਕਾਅ
ਹੂੰ।
ਹੈ, ਕੁਛ ਪਰਸੈਂਟ ਹੈ ਲੋਕਾਂ ਦਾ, ਪਰ ਉਹ ਉਹਨਾਂ ਨਹੀਂ ਹੈ ਜਿਵੇਂ ਪਹਿਲਾਂ
ਹੂੰ।
ਨਹੀਂ, ਅਸੀਂ ਇਹਦੀ ਗੱਲ ਨਹੀਂ, ਆਮ ਪਾਰਟੀ ਨੇ ਕੰਮ ਵੀ ਵਧੀਆ ਕਰੇ ਆ, ਅਸੀਂ
ਸੀ।
ਹੂੰ।
ਮਾੜਾ ਵੀ ਨਹੀਂ ਕਹਿੰਦੇ, ਪਰ ਸਾਡੇ ਬਾਬੇ ਦਾਦੇ ਕਾਂਗਰਸ 'ਚ ਲੰਘ ਗਏ, ਅਸੀਂ ਵੀ ਕਾਂਗਰਸੀ।
ਅਸਲ 'ਚ ਹੁਣ ਜਿਹੜਾ ਐਮ ਐਲ ਏ ਦੀਆਂ ਪੈਨਸ਼ਨਾਂ ਤੀਆਂ ਉਹ
ਅਸੀਂ ਮਾੜਾ ਨਹੀਂ ਕਹਿੰਦੇ, ਕੰਮ ਵਧੀਆ ਕਰੇ ਆਮ ਪਾਰਟੀ ਨੇ, ਕਰਦੇ ਆ।
ਹੂੰ।
ਖਤਮ ਕਰਤੀਆਂ,
ਹੂੰ।
ਠੀਕ ਆ, ਸਰਕਾਰ ਵੀ ਵਧੀਆ, ਮਾੜੀ ਨਹੀਂ ਕਹਿੰਦੇ,
ਉਹ ਵੀ ਬਜਟ ਵਿੱਚ ਵਾਧਾ ਹੀ ਕਰਿਆ ਹੈ।
ਹੂੰ।
ਠੀਕ ਆ, ਪਰ ਮਾੜੀ ਮੰਨੀ ਗਈ। ਆਮ ਪਾਰਟੀ ਬਹੁਤ ਵਧੀਆ ਪਾਰਟੀ ਆ, ਪਰ ਅਸੀਂ ਕੱਟੜ ਕਾਂਗਰਸੀ।
ਕੱਟੜ ਕਾਂਗਰਸੀ ਹਾਂ।
ਨਹੀਂ, ਬਦਲਣਾ ਚਾਹੀਦਾ ਜੀ ਸਮੇਂ ਦੇ ਹਿਸਾਬ ਨਾਲ।
ਨਹੀਂ, ਮੁਸ਼ਕਲ ਆ, ਖੂਨ 'ਚ ਆ ਕਾਂਗਰਸ।
ਹੂੰ।
ਹਾਂ, ਖੂਨ 'ਚ ਆ ਕਾਂਗਰਸ।
ਕਾਂਗਰਸ ਪਾਰਟੀ ਦੇਖਣ ਜਾਣਾ
ਅੱਛਾ ਜੀ। ਖੂਨ ਚ ਕਾਂ- ਖੂਨ ਚ ਕਾਂਗਰਸ ਹੈ।
ਉਹ ਤਾਂ
ਕੋਈ ਕਹਿੰਦਾ ਸਾਡੇ ਖੂਨ ਚ ਅਕਾਲੀ ਨੇ, ਕੋਈ ਕਹਿੰਦਾ ਸਾਡੇ ਖੂਨ ਚ ਕਾਂਗਰਸ ਹੈ।
ਨਹੀਂ ਨਹੀਂ, ਸਾਡੇ ਤਾਂ ਕਾਂਗਰਸ ਹੀ ਹੈ ਜੀ।
ਅੱਛਾ ਜੀ।
ਜਿੱਧਰ ਸਾਡੇ ਬਾਬੇ ਦਾਦੇ ਗਏ ਆ, ਅਸੀਂ ਵੀ ਉੱਧਰ ਹੀ ਜਾਣਾ।
ਚੰਨੀ ਚੰਨੀ ਆ ਜਾਵੇ ਸਾਰਿਆਂ ਨੂੰ ਵਧੀਆ, ਜੇ ਚੰਨੀ ਆ ਜਾਵੇ ਤਾਂ ਬਹੁਤ ਹੀ ਵਧੀਆ।
ਹੈ ਜੀ। ਹੂੰ। ਹੂੰ।
ਤੇ ਅਮਰ ਸਿੰਘ ਨੂੰ ਕਹਿੰਦੇ ਨੇ ਵੋਟ ਤਾਂ ਪਾਉਣੀ ਪੈਣੀ, ਅਮਰ ਸਿੰਘ ਨੂੰ ਪਾਵਾਂਗੇ।
ਹੂੰ।
ਜਦੋਂ ਸਾਨੂੰ ਜ਼ਿਆਦਾ ਜੇ ਚੰਨੀ ਆ ਜਾਵੇ,
ਚੱਲੀ ਆ
ਅੱਛਾ ਜੀ।
ਅਮਰ ਸਿੰਘ ਨੇ ਘੱਟ ਉਰੇ ਗੇੜਾ ਰੱਖਿਆ, ਇਸ ਕਰਕੇ ਅਸੀਂ ਉਹਨੂੰ ਵੀ ਮਤਲਬ ਉਹ ਲੋਕ ਉਹ ਥੋੜ੍ਹੇ ਜਿਹੇ।
ਇਹ ਚੰਨੀ ਨੂੰ ਵੀ ਪਸੰਦ ਜ਼ਿਆਦਾ ਕਰਦੇ ਆ,
ਚੱਲੀ ਨਾ, ਹਾਂ, ਬਹੁਤ ਜ਼ਿਆਦਾ।
ਹੈ ਜੀ।
ਚੰਨੀ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ।
ਨਹੀਂ, ਚੰਨੀ ਮੁੱਖ ਮੰਤਰੀ ਦੇ ਕੈਂਡੀਡੇਟ ਨੇ।
ਹਾਂਜੀ,
ਤਾਂ ਕਰਕੇ ਵੀ ਉਹਨਾਂ ਦਾ ਚਿਹਰਾ ਮਸ਼ਹੂਰ ਹੈ।
ਨਹੀਂ ਨਹੀਂ, ਕੰਮ ਵੀ ਵਧੀਆ ਕਰਿਆ ਚੰਨੀ ਨੇ।
ਹੂੰ
ਰੇਤਾ ਚਲਾਇਆ ਦੇਖ ਲਓ ਸਾਢੇ ਪੰਜ ਰੁਪਈਏ, ਉਹ ਚੱਲਦਾ ਰਿਹਾ, ਬਹੁਤ ਵਧੀਆ ਚੱਲਿਆ।
ਹੂੰ
ਚੰਨੀ ਨੇ ਕੰਮ ਵਧੀਆ ਕਰਿਆ, ਕੋਈ ਮਾੜਾ ਕੰਮ ਨਹੀਂ ਕਰਿਆ ਚੰਨੀ ਨੇ। ਵਧੀਆ ਸਰਕਾਰ ਆਈ ਹੈ ਚੰਨੀ, ਜਿੰਨਾ ਟਾਈਮ ਰਹੀ ਆ ਬਹੁਤ ਵਧੀਆ ਰਹੀ ਆ। ਠੀਕ ਹੈ ਜੀ, ਅਸੀਂ ਮਾੜੀ ਨਹੀਂ ਕਹਿੰਦੇ, ਬਹੁਤ ਵਧੀਆ।
ਕਈ ਬੰਦੇ ਵੀਰੇ ਜਿਵੇਂ ਹੁਣ ਪਹਿਲਾਂ ਜੀਪੀ ਕਾਂਗਰਸ ਚ ਦੀ, ਕਾਂਗਰਸ ਚੋਂ ਝਾੜੂ ਵਾਲੇ ਹੋ ਗਏ, ਤੁਸੀਂ ਨਹੀਂ ਬਦਲੇ?
ਹੂੰ ਹਾਂਜੀ, ਬਿਲਕੁਲ ਨਹੀਂ।
ਹੂੰ
ਜੀਪੀ ਚਲੇਗਾ ਜਾਣ ਤੋਂ ਕੋਈ ਚੱਕਰ ਨਹੀਂਗਾ, ਕੋਈ ਚੱਕਰ ਨਹੀਂਗਾ।
ਅੱਛਾ ਜੀ। ਹੂੰ
ਅਸੀਂ ਜੀਪੀ ਮਗਰ ਨਹੀਂ ਜਾਣਾ, ਅਸੀਂ ਪਾਰਟੀ ਮਗਰੇ ਜਾਣਾ ਯਾਰ। ਜੀਪੀ ਨਾਲ ਅਸੀਂ ਪਾਈ ਆ ਵੋਟਾਂ ਜੀਪੀ ਨੂੰ, ਐਸੀ ਗੱਲ ਨਹੀਂ ਗੀ।
ਹੂੰ
ਜੀਪੀ ਦੇ ਮਗਰ ਵੀ ਤੇ ਹੁਣ ਉਹ ਪਾਰਟੀ ਉਹ ਛੱਡ ਗਿਆ।
ਹੂੰ
ਠੀਕ ਆ ਜੀ, ਕਾਂਗਰਸ ਦਾ ਕੋਈ ਵੀ ਖੜੇ ਅਸੀਂ ਤਿਆਰ ਹਾਂ ਕਾਂਗਰਸ ਦੇ ਨਾਲ, ਕੋਈ ਵੀ ਖੜੇ ਕੋਈ ਚੱਕਰ ਨਹੀਂਗਾ, ਪਾਵਾਂਗੇ ਅਸੀਂ ਕਾਂਗਰਸ ਪਾਰਟੀ ਨੂੰ ਵੋਟ ਪਾਵਾਂਗੇ ਅਸੀਂ।
ਹੂੰ
ਜੀਪੀ ਵਾਲਾ ਕੋਈ ਮੈਟਰ ਨਹੀਂ ਕਰਦਾ ਵੀ ਜੀਪੀ ਅਕਾਲੀ ਉੱਧਰ ਚਲੇ ਗਿਆ, ਇੱਧਰ ਚਲੇ, ਅਕਾਲੀਆਂ ਚੱਲ ਜਾਵੇ, ਚਾਹੇ ਆਮ ਪਾਰਟੀ ਚੱਲ ਜਾਵੇ, ਜਿੱਧਰ ਮਰਜ਼ੀ ਚੱਲ ਜਾਵੇ, ਸਾਨੂੰ ਕੋਈ ਮੈਟਰ ਨਹੀਂ ਕਰਦਾ।
ਹੂੰ ਮੰਨ ਲਓ ਫਤਿਹਗੜ੍ਹ ਸਾਹਿਬ ਹਲਕੇ ਤੋਂ ਤੁਸੀਂ ਕਾਂਗਰਸ ਨਾਲ ਹੋ?
ਪੱਕੇ ਕਾਂਗਰਸੀ ਆ ਜੀ, ਪੱਕੇ ਕਾਂਗਰਸੀ। ਚਾਹੇ ਚੋਰ ਨੂੰ ਖੜਾ ਦਿਓ ਕਾਂਗਰਸ ਕਹਿੰਦੀ ਤਾਂ ਤਾਂ ਵੀ ਕਾਂਗਰਸੀ।
ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ ਜੀ?
ਬਸ ਇਹ ਕਾਂਗਰਸ ਨੂੰ ਪਾ ਦੇਂਗੇ ਜੀ।
ਹੂੰ ਨਹੀਂ, ਕਾਂਗਰਸ ਨੂੰ ਤਾਂ ਪਾ ਦੋਗੇ, ਤੁਹਾਡਾ ਆਪਣਾ ਵੀ ਵਿਚਾਰ ਹੋਣਾ ਚਾਹੀਦਾ।
ਮੈਂ ਕਾਂਗਰਸ ਨਾਲ ਹੀ ਸਹਿਮਤ ਹਾਂ ਜੀ।
ਹੂੰ ਕਾਂਗਰਸ ਨੂੰ ਇਹ ਪਾਉਣੀ ਹੈ। ਹੋਰ ਪਾਰਟੀਆਂ ਨੇ ਕੰਮ ਕਰੇ ਨੇ, ਉਹ ਪੰਜਾਬ ਬਚਾਉਂਦਾ ਫਿਰਦਾ ਸੁਖਬੀਰ ਬਾਦਲ, ਉਹਦੇ ਵੱਲ ਦੇਖ ਲਓ।
ਡਬੋਇਆ ਕਿਹਦੇ ਆ ਪੰਜਾਬ ਜੀ?
ਹੋਰ।
ਹੈਂ?
ਪੰਜਾਬ ਡਬੋਇਆ ਕਿਹਦੇ ਆ?
ਨਹੀਂ, ਸੁਖਬੀਰ ਬਾਦਲ ਕਹਿੰਦਾ ਵੀ ਮੈਂ ਪੰਜਾਬ ਬਚਾਉਣਾ ਹੈ।
ਨਹੀਂ ਨਹੀਂ, ਡਬੋਇਆ ਵੀ ਤਾਂ ਇਹਨਾਂ ਨਹੀਂ ਆ, ਡਬੋਇਆ ਵੀ ਤਾਂ ਇਹਨਾਂ ਨਹੀਂ ਆ, ਹੋਰ ਤਾਂ ਕਿਸੇ ਨੇ ਡਬੋਇਆ ਨਹੀਂਗਾ। ਡਬੋਇਆ ਵੀ ਸੁਖਬੀਰ ਉਹਨਾਂ ਨਹੀਂ ਆ, ਕੈਪਟਨ ਉਹਨਾਂ ਨੇ ਡਬੋਇਆ।
ਹੂੰ
ਠੀਕ ਆ ਜੀ, ਡਬੋਇਆ ਵੀ ਇਹਨਾਂ ਨਹੀਂ ਆ। ਹੁਣ ਇਹ ਕਿਹੜੇ ਹਿਸਾਬ ਨਾਲ ਬਚਾਉਂਦੇ ਫਿਰਦੇ ਆ?
ਹੂੰ ਨਹੀਂ, ਉਹ ਤਾਂ ਕਹਿੰਦਾ ਮੈਂ ਵਿਕਾਸ ਹੀ ਬਹੁਤ ਕਰਿਆ।
ਨਹੀਂ ਨਹੀਂ, ਕੁਛ ਨਹੀਂ ਕਰਿਆ ਇਹਨਾਂ ਨੇ ਯਾਰ, ਕੁਛ ਨਹੀਂ ਕਰਿਆ, ਕੋਈ ਫਾਇਦਾ ਨਹੀਂ ਇਹਨਾਂ ਨੂੰ ਵੋਟ ਪਾਉਣ ਦਾ,
ਹੂੰ ਸਾਰੇ ਚੀਜ਼ਾਂ
ਬੇਕਾਰ ਹੈ ਕੰਮ।
ਹੂੰ
ਕੁਛ ਆਹ ਸਰਕਾਰ ਵਧੀਆ ਕੁਛ ਕੰਮ ਕਰ ਰਹੀ ਆ, ਐਸੀ ਗੱਲ ਨਹੀਂ, ਅਸੀਂ ਮਾੜਾ ਨਹੀਂ ਕਹਿੰਦੇ। ਆਮ ਪਾਰਟੀ ਨੂੰ ਬਹੁਤ ਵਧੀਆ ਪਾਰਟੀ ਹੈ, ਪਾਰਟੀ ਵਧੀਆ ਹੈ।
ਵਧੀਆ ਕੀਤਾ ਆ ਜਿਹੜੀਆਂ ਉਹ ਤੋੜਤੀਆਂ ਪੈਨਸ਼ਨਾਂ
ਹੂੰ
ਹੂੰ
ਫਾਲਤੂ ਦਾ ਬੋਝੇ ਬੋਝੇ ਤੱਕ ਜਾਂਦੇ ਤੇ ਇਹ ਹੁਣ ਹੁਣ ਵਾਲੀ ਸਰਕਾਰ ਨੇ ਤੋੜੀਆਂ ਨੇ, ਵਧੀਆ ਕਰਿਆ ਇਹਨੇ ਕੰਮ।
ਕਿਹਨੇ ਤੋੜੀਆਂ ਨੇ ਜੀ? ਅੱਛਾ, ਪੈਨਸ਼ਨ। ਹਾਂ ਜੀ, ਲੀਡਰਾਂ ਦੀਆਂ ਪੈਨਸ਼ਨਾਂ ਤੋੜੀਆਂ, ਲੀਡਰਾਂ ਦੀਆਂ ਪੈਨਸ਼ਨ।
ਹਾਂ, ਹੁਣ ਸਮੇਂ ਹੈ ਠੀਕ ਹੈ ਕੰਮ ਕੀਤਾ, ਇਹ ਖਜ਼ਾਨੇ ਦਾ ਫਾਇਦਾ ਹੀ ਹੋਇਆ।
ਕੰਮ ਤਾਂ ਵਧੀਆ ਕਰ ਰਹੀ ਆ ਆਮ ਪਾਰਟੀ, ਐ ਜੀ ਗੱਲ ਨਹੀਂ, ਕੰਮ ਨਹੀਂ ਮਾੜੇ ਕਰ ਰਹੀ, ਕੰਮ ਵਧੀਆ ਕਰ ਰਹੀ ਆ ਵੀਰ, ਇਹ ਜੀ ਗੱਲ ਨਹੀਂ।
ਕੰਮ ਵਧੀਆ ਕਰ ਰਹੀ ਆ, ਤੁਸੀਂ ਮਤਲਬ ਕਾਂਗਰਸ ਨਾਲ ਹੋ?
ਅਸੀਂ ਕਾਂਗਰਸੀ ਆ, ਬਸ ਫਰਕ ਇਹੀ ਆ ਵੀ ਅਸੀਂ ਕਾਂਗਰਸੀ ਆ, ਪਰ ਅਸੀਂ ਪਸੰਦ ਕਰਦੇ ਹਾਂ ਆਮ ਪਾਰਟੀ ਨੂੰ, ਇਹ ਜੀ ਗੱਲ ਨਹੀਂ। ਪਸੰਦ ਤਾਂ ਕਰ
ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ ਜੀ?
ਮੈਂ ਤਾਂ ਪਾਉਂਗਾ ਸਿਮਰਨਜੀਤ ਮਾਨ ਨੂੰ।
ਅੱਛਾ ਜੀ।
ਪੰਥ ਦੀ ਪਾਰਟੀ ਨੂੰ ਵੋਟ ਪਾਵਾਂਗੇ ਬਾਈ, ਸਿੱਧੀ ਗੱਲ ਆ।
ਹੂੰ
ਬਾਕੀ ਸਾਰੇ ਦੇਖ ਲਏ, ਹਰੇ ਜਿੱਤੇ ਕਿ ਨਹੀਂ?
ਹੂੰ
ਐ ਜੀ ਝਾੜੂ ਕਰੀਦਾ ਇਹ।
ਅੱਛਾ ਜੀ।
ਹਾਂ,
ਤੁਸੀਂ ਮਤਲਬ ਤੁਹਾਨੂੰ ਮਾਨ ਸਾਹਿਬ ਦੇ ਕਿਹੜੇ ਕੰਮ ਵਧੀਆ ਲੱਗਦੇ ਨੇ?
ਦੇਖਦੇ ਆ ਸਾਰੇ, ਦੇਖ ਲਏ, ਉਹਨੂੰ ਵੀ ਦੇਖ ਲੈਂਦੇ ਆ, ਖਬਰ ਆਏ ਤੇ ਕੋਈ ਚੰਗਾ ਹੀ ਕਰ ਜਵੇ ਕਿ ਨਹੀਂ?
ਅੱਛਾ ਜੀ।
ਇਹੀ ਗੱਲ ਆ ਮੇਨ ਹੈ।
ਹੂੰ ਉਹਨਾਂ ਦੇ ਜਿਹੜੇ ਵੱਖ-ਵੱਖ ਲੀਡਰ ਪਾਰਟੀਆਂ ਬਦਲ ਕੇ ਇੱਧਰ ਉੱਧਰ ਜਾਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਹੈ?
ਉਹਨੂੰ ਵੀ ਮੌਕਾ ਦੇਣਾ ਚਾਹੀਦਾ। ਵੀਰੇ ਉਹ ਤਾਂ ਇਹ ਵੀ ਪਿੰਡ ਨੂੰ ਲੜਾਉਣਾ, ਉਹਨਾਂ ਦਾ ਤਾਂ ਇੱਕੋ ਹੀ ਆ ਕੰਮ ਹੈ।
ਜੇਪੀ ਬਾਰੇ ਕੀ ਵਿਚਾਰ ਹੈ ਤੇਰਾ? ਜੇਪੀ ਬਾਰੇ ਕੀ ਵਿਚਾਰ ਹੈ?
ਦੇਖ ਯਾਰ, ਬੰਦਾ ਨੇਚਰ ਦਾ ਠੀਕ ਆ, ਬਾਕੀ ਲੋਕਾਂ ਨੇ ਦੱਸਣਾ
ਹੂੰ। ਨਹੀਂ, ਹੁਣ ਉਹ ਝਾੜੂ ਕੰਨੀ ਗਿਆ, ਤੂੰ ਝਾੜੂ ਕੰਨੀ ਵੋਟ ਪਾਏਗਾ?
ਨਹੀਂ, ਤੁਹਾਨੂੰ ਪੁੱਛ ਰਿਹਾ ਜੀ, ਮੈਂ ਤੁਹਾਨੂੰ ਪੁੱਛ ਰਿਹਾ ਵੀ ਤੁਹਾਨੂੰ ਜਿਵੇਂ ਹੁਣ ਕਾਂਗਰਸ ਚੋਂ ਉਹ ਆਪ ਆਪ ਚ ਚਲਿਆ ਗਿਆ, ਤੁਸੀਂ ਹੁਣ ਉਹਦੇ ਨਾਲ ਜਾ ਰਹੇ ਹੋ?
ਹੈ। ਹਾਂ ਹਾਂ ਵੀਰੇ ਦੇਖ, ਹਾਲ ਤੱਕ ਕੋਈ ਉਹ ਨਹੀਂ ਹੈਗਾ ਫਿਲਹਾਲ ਸਾਡਾ ਇਰਾਦਾ, ਕਿਉਂਕਿ ਜਿਹਦੇ ਪਿੱਛੇ ਅਸੀਂ ਲੜਦੇ ਮਰ ਗਏ ਉਹੀ ਦੂਏ ਪਾਸੇ ਚਲੇ ਗਿਆ, ਅਸੀਂ ਕਾਹਨੂੰ ਲੜੀਏ? ਜਿਹੜੀ ਗੱਲ ਸੱਚ ਆ।
ਅਸੀਂ ਅਸਲ ਵਿੱਚ ਲੋਕਾਂ ਦੀ ਰਾਏ ਉਹ ਜਾਣ ਰਹੇ ਹਾਂ ਵੀ ਕੀ ਕਹਿ ਮਤਲਬ ਐ- ਐਤਕੀ ਕੋਈ ਵੀ ਬੰਦਾ ਹੱਥ ਬੂਝ ਫੜਾ ਨਹੀਂ ਰਿਹਾ, ਟਾਈਮ ਤੇ ਹੀ ਦੱਸਾਂਗੇ।
ਹਾਂ
ਹਰ ਬੰਦਾ ਇਹੀ ਕਹਿ ਰਿਹਾ ਸਾਨੂੰ।
ਦੇਖ ਯਾਰ, ਵੋਟਾਂ ਪਾ ਕੇ ਜਿਤਾਇਆ ਸੀਗਾ, ਅਸੀਂ ਤਾਂ ਪਿੰਡ ਦੇ ਵਿੱਚ ਉਹਦਾ ਗਾਣਾ ਹਲੇ ਪੰਜ ਚਾਰ ਘਰ ਸਾਡੇ ਨਾਲ ਲੱਗਦੇ ਆ, ਉਹਨੂੰ ਜਦ ਐਮਐਲਏ ਬਣਾਇਆ ਮੁੜ ਕੇ ਉਹ ਦੂਈ ਪਾਰਟੀ ਚਲੇ ਗਏ, ਹੁਣ ਦੱਸ ਕਿਆ ਕਰੀਏ।